ਨਿਹਕਲੰਕ ਅਵਤਾਰ ਮਾਤ ਲੋਕ ਤੇ ਆਇਆ। ਨਿਹਕਲੰਕ ਮਾਤ ਲੋਕ ਤੇ ਆਉਣ ਨਾਲ ਉਹਨੇ ਕੀ ਸੰਦੇਸ਼ ਦਿੱਤਾ? ਸਭਾ ਨੇ ਇਹ ਰੀਤ ਚਲਾਈ ਵੀ ਸਤਸੰਗ ਦੇ ਰਾਹੀਂ ਉਸ ਪ੍ਰਮਾਤਮਾ ਦੇ ਆਪਾਂ ਚਰਨਾਂ ਦਾ ਪਿਆਰ ਪ੍ਰਾਪਤ ਕਰ ਸਕਦੇ ਹਾਂ, ਜਿਸ ਦੇ ਪਰਥਾਏ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਬਹੁਤ ਵਾਰੀ ਲਿਖਿਆ ਹੈ ਕਿ ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ। ਵੀ ਭਾਗਾਂ ਤੋਂ ਬਿਨਾਂ, ਚੰਗੀ ਕਰਮਾਂ ਤੋਂ ਬਿਨਾਂ ਸਤਸੰਗ ਨਹੀਂ ਮਿਲਦਾ, ਤੇ ਸੰਗਤ ਤੋਂ ਬਿਨਾਂ ਜੋ ਮੈਲ ਆ ਉਹ ਇਹ ਆਤਮਾ ਰੂਪੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਚੜ੍ਹਦੀ ਰਹਿੰਦੀ ਆ। ਫਿਰ ਪਰਮੇਸ਼ਰ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਦਰਸਾਇਆ, ਝਿਮ ਝਿਮ ਬਰਸੇ ਅੰਮ੍ਰਿਤ ਧਾਰਾ, ਮਨ ਪੀਵੇ ਸੁਣ ਸ਼ਬਦ ਵਿਚਾਰਾ। ਜੇ ਆਪਾਂ ਪਰਮੇਸ਼ਰ ਦੇ ਸ਼ਬਦ ਦੀ ਵਿਚਾਰ ਸੁਣਾਂਗੇ, ਉਹ ਜਿਹੜੀ ਅੰਮ੍ਰਿਤ ਧਾਰਾ ਅੰਦਰੋਂ ਫੁੱਟਦੀ ਆ ਤੇ ਉਹਦੇ ਨਾਲ ਹੀ ਆਪਣਾ ਪਾਰ ਉਤਾਰਾ ਹੁੰਦਾ। ਆਪ ਜੀ ਨੂੰ ਮੈਂ ਇੱਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜੋ ਹਰ ਬਾਣੀ ਆ ਉਹਦਾ ਇੱਕ ਜੋ ਉਹਨਾਂ ਨੇ ਆਪਦੇ ਮੁਖਾਰਬੰਦ ਤੋਂ ਉਚਾਰਨ ਕੀਤਾ, ਉਹ ਥੋੜ੍ਹੀ ਜਿਹੀ ਬਾਣੀ ਸੁਣਾਉਣਾ ਚਾਹੁੰਦਾ ਵੀ ਦੁਨੀਆ ਵਾਲਿਆਂ ਨੂੰ ਪਰਮੇਸ਼ਰ ਨੇ ਕੀ ਸੰਦੇਸ਼ ਦਿੱਤਾ।
ਦੁਨੀਆ ਵਾਲਿਓ, ਪੰਜਾਂ ਤੱਤਾਂ ਵਾਲਿਓ, ਜੇ ਚਾਹੁੰਦੇ ਤੇ ਪੀਓ ਨਾਮ ਦੀ ਖੁਮਾਰੀ, ਰਸ ਕਾਇਆ ਆਤਮੇ ਅੰਦਰ ਨਿਜ ਚੁੰਨੀ ਵਿੱਚੋਂ ਚੁਰਾਈਆ। ਜਿਸ ਅੰਮ੍ਰਿਤ ਰਸ ਨੂੰ ਪੀਣ ਨਾਲ ਜਨਮ ਲੈਣਾ ਨਾ ਪਏ ਦੁਬਾਰੀ, ਚੁਰਾਸੀ ਵੰਡ ਨਾ ਕੋ ਵੰਡਾਈਆ। ਤੁਹਾਡਾ ਲੇਖਾ ਚਿੱਤਰ ਗੁਪਤ ਨਾ ਸਕੇ ਵਿਖਾਰੀ, ਰਾਏ ਧਰਮ ਨਾ ਦੇ ਸਜਾਈਆ। ਲਾੜੀ ਮੌਤ ਤੁਹਾਨੂੰ ਨਾ ਫਿਰੇ ਸੰਭਾਲੀ, ਤੁਹਾਡੀ ਮਾਟੀ ਖਾਕ ਅੰਤ ਧਰਤੀ ਖਾਕ ਵਿੱਚ ਮਿਲ ਜਾਈਆ। ਤੁਹਾਡੀ ਆਤਮਾ ਪਰਮਾਤਮਾ ਦਾ ਨੂਰ, ਸੱਚਖੰਡ ਦਰਗਾਹ ਸਾਚੀ ਜਾਏ ਸੰਭਾਲੀ, ਜਿੱਥੋਂ ਫੇਰ ਨਾ ਕੋਈ ਕਢਾਈਆ। ਉੱਥੇ ਨਾ ਕੋਈ ਸ਼ਾਹ ਨਾ ਕੰਗਾਲੀ, ਇੱਕਾ ਨੂਰ ਜੋਤ ਰੁਸ਼ਨਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਦੇਵਣਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਸੁਣਾਈਆ।
ਇਹ ਪਰਮੇਸ਼ਰ ਨੇ ਜਗਤ ਜਗਿਆਸੂ ਭਾਵ ਆਪਾਂ ਵੀ ਕੋਈ ਇਹ ਨਹੀਂ ਵੀ ਆਪਾਂ ਜੇ ਭਗਤਾਂ ਦੇ ਘਰੇ ਜਨਮ ਲੈ ਲਿਆ ਤਾਂ ਭਗਤ ਬਣ ਗਏ ਆ।
ਤੇ ਜਗ- ਆਪਾਂ ਨੂੰ ਪਰਮੇਸ਼ਰ ਨੇ ਮਾਰਗ ਦੱਸਿਆ, ਸਾਰੀ ਦੁਨੀਆ ਨੂੰ ਮਾਰਗ ਦੱਸਿਆ। ਆਪ ਜੀ ਨਾਲ ਮੈਂ ਇਹ ਜੋ ਮਹਾਰਾਜ ਨੇ ਹਰ ਬਾਣੀ ਉਚਾਰਨ ਕੀਤੀ ਆ, ਇਹ ਲਾਈਨਾਂ ਦੁਬਾਰਾ ਪੜ੍ਹ ਕੇ ਸੁਣਾਉਣਾ। ਕਈ ਵਾਰੀ ਕਈਆਂ ਨੂੰ ਸਪੀਕਰ ਰਾਹੀਂ, ਮਾਈਕ ਰਾਹੀਂ ਸਮਝ ਨਹੀਂ ਲੱਗਦੀ। ਜਗਿਆਸੂਓ ਉਹ ਦੁਨੀਆ ਵਾਲਿਓ, ਪੰਜਾਂ ਤੱਤਾਂ ਵਾਲਿਓ, ਸਾਰੀ ਦੁਨੀਆ ਹੀ ਆ ਗਈ। ਜੋ ਮਾਨਸ ਦੇ ਸਰੀਰ ਜਿਹਨੇ ਪੰਜ ਤੱਤ ਦਾ ਧਾਰ ਲਿਆ ਸਰੀਰ, ਮਾਤ ਲੋਕ ਦੇ ਸਾਰੇ ਇਹਦੇ ਵਿੱਚ ਮਹਾਰਾਜ ਨੇ ਸਾਰਿਆਂ ਨੂੰ ਸੰਬੋਧਨ ਕੀਤਾ। ਜਗਿਆਸੂਓ ਉਹ ਦੁਨੀਆ ਵਾਲਿਓ, ਪੰਜਾਂ ਤੱਤਾਂ ਵਾਲਿਓ, ਜੇ ਚਾਹੁੰਦੇ ਤੇ ਪੀਓ ਨਾਮ ਦੀ ਖੁਮਾਰੀ। ਜਿਹੜੀ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਉਹ ਕਿਵੇਂ ਪੀਤੀ ਜਾਂਦੀ ਆ? ਪਰਮੇਸ਼ਰ ਨੇ ਇਹਦਾ ਆਪਾਂ ਨੂੰ ਤਰੀਕਾ ਦੱਸਿਆ। ਰਸ ਕਾਇਆ ਆਤਮ ਅੰਤਰ ਨਿੱਝਰ ਝਰਨਿਓ ਵਿੱਚੋਂ ਝਰਾਈ ਆ। ਆਪਣੇ ਅੰਦਰ ਪਰਮਾਤਮਾ, ਜਿਸ ਤਰ੍ਹਾਂ ਵੀਰ ਜੀ ਨੇ ਦੱਸਿਆ ਵੀ ਜਿਹੜਾ ਮਾਸ ਸ਼ਰਾਬ ਵੀ ਸੇਵਨ ਕਰਦਾ, ਨਸ਼ੇ ਸੇਵਨ ਕਰਦਾ, ਪਰਮਾਤਮਾ ਉਹਦੀ ਆਤਮ ਸੇਜਾ ਤੇ ਨਹੀਂ ਬਿਰਾਜਮਾਨ ਹੁੰਦਾ। ਆਪਾਂ ਆਪਣੀ ਆਤਮਾ ਨੂੰ, ਆਪਣੇ ਇਸ ਬ੍ਰਹਮ ਨੂੰ ਪਵਿੱਤਰ ਕਰਨਾ, ਫੇਰ ਉਹ ਜਿਹੜਾ ਰਸ ਕਾਇਆ ਅੰਦਰੋਂ ਜਿਹੜਾ ਨਿੱਝਰ ਝਰਨਾ ਫਿਰ ਫੁੱਟਦਾ। ਰਸ ਕਾਇਆ ਆਤਮ ਅੰਤਰ ਨਿੱਝਰ ਝਰਨਿਓ ਵਿੱਚੋਂ ਝਰਾਈਆ, ਜੈਸ ਅੰਮ੍ਰਿਤ ਰਸ ਨੂੰ ਪੀਣ ਨਾਲ ਜਨਮ ਲੈਣਾ ਨਾ ਪਏ ਦੁਬਾਰੀ। ਉਹ ਅੰਮ੍ਰਿਤ ਝਰਨਾ ਜਿਹਦੇ ਅੰਦਰੋਂ ਪ੍ਰਗਟ ਹੋ ਗਿਆ, ਉਹਨੂੰ ਦੁਬਾਰਾ ਫਿਰ ਜਨਮ ਨਹੀਂ ਲੈਣਾ ਪੈਣਾ। ਚੁਰਾਸੀ ਵੰਡ ਨਾ ਕੋਈ ਵੰਡਾਈਆ, ਤੁਹਾਡਾ ਲੇਖਾ ਚਿੱਤਰ ਗੁਪਤ ਨਾ ਸਕੇ ਵਖਾਲੀ। ਪਰਮੇਸ਼ਰ ਨੇ ਆਪਾਂ ਨੂੰ ਬਖਸ਼ਿਸ਼ ਕੀਤੀ ਆ ਕਿ ਤੁਹਾਡਾ ਲੇਖ ਜੋ ਚਿੱਤਰ ਗੁਪਤ ਨਹੀਂ ਲਿਖੂਗਾ, ਧਰਮ ਰਾਏ ਵੀ ਤੁਹਾਡੇ ਰਸਤੇ ਦੇ ਵਿੱਚ ਨਹੀਂ ਆਊਗਾ। ਤੁਹਾਡਾ ਲੇਖਾ ਚਿੱਤਰ ਗੁਪਤ ਨਾ ਸਕੇ ਵਖਾਲੀ, ਰਾਏ ਧਰਮ ਨਾ ਦੇ ਸਜਾਈਆ। ਲਾੜੀ ਮੌਤ ਤੁਹਾਨੂੰ ਨਾ ਫਿਰੇ ਸੰਭਾਲੀ, ਤੁਹਾਡੀ ਮਾਟੀ ਖਾਕ ਅੰਤ ਧਰਨੀ ਖਾਕ ਵਿੱਚ ਮਿਲ ਜਾਈਆ। ਵੀ ਤੁਹਾਨੂੰ ਲਾੜੀ ਮੌਤ ਨਹੀਂ ਸੰਭਾਲੂਗੀ, ਭਾਵ ਚੁਰਾਸੀ ਦੇ ਚੱਕਰ 'ਚ ਨਹੀਂ ਪਓਗੇ ਵੀ ਜੰਮ ਕੇ ਫਿਰ ਮਰ ਗਏ। ਤੁਹਾਡੀ ਜਿਹੜੀ ਮਾਟੀ ਖਾਕ ਦੇ ਵਿੱਚ, ਜੇ ਮਿੱਟੀ ਤੋਂ ਪੰਜ ਤੱਤਾਂ ਤੋਂ ਸਰੀਰ ਪ੍ਰਗਟ ਹੋਇਆ, ਪੰਜਾਂ ਤੱਤਾਂ ਦੇ ਵਿੱਚ ਫਿਰ ਸਮਾ ਜਾਊਗਾ। ਤੁਹਾਡੀ ਆਤਮਾ ਪ੍ਰਮਾਤਮਾ ਦਾ ਨੂਰ, ਸੱਚਖੰਡ ਦਰਗਾਹ ਸਾਚੀ ਜਾਇਓ ਸੰਭਾਲੀ। ਵੀ ਤੁਹਾਡੀ ਜੋ ਆਪਣੀ ਆਤਮਾ ਹੈ, ਪ੍ਰਮਾਤਮਾ ਦਾ ਹੀ ਅੰਸ਼ ਹੈ ਇੱਕ, ਕਿਉਂਕਿ ਸਾਹਿਬ ਫਰਮਾਉਂਦੇ ਆ ਗੁਰੂ ਗ੍ਰੰਥ ਸਾਹਿਬ, ਹੋਰ ਵੀ ਜੋ ਜਿਤਨੇ ਵੀ ਧਾਰਮਿਕ ਗ੍ਰੰਥ ਆ, ਇਹੀ ਕਹਿੰਦੇ ਆ ਵੀ ਜੋ ਆਤਮਾ ਹੈ ਪ੍ਰਮਾਤਮਾ ਦਾ ਹੀ ਅੰਸ਼ ਹੈ। ਇਹ ਜਿਹੜਾ ਨੂਰ ਆ ਸੱਚਖੰਡ ਦੇ ਵਿੱਚ ਫਿਰ ਸੰਭਾਲਿਆ ਜਾਊਗਾ। ਪਰਮੇਸ਼ਰ ਕਹਿੰਦੇ ਆ ਪਰਮਾਤਮਾ ਦਾ ਨੂਰ ਸੱਚਖੰਡ ਦਰਗਾਹ ਸਾਚੀ ਜਾਇਓ ਸੰਭਾਲੀ, ਜਿੱਥੋਂ ਫੇਰ ਨਾ ਕੋਈ ਕਢਾਈਆ। ਕਿਉਂਕਿ ਪਰਮਾਤਮਾ ਦਾ ਅੰਸ਼ ਆ, ਪਰਮਾਤਮਾ ਦੇ ਵਿੱਚ ਹੀ ਮਿਲ ਗਿਆ।
ਫਿਰ ਉਹਨੂੰ ਕੋਈ ਹੋਰ ਨਹੀਂ ਕੱਢ ਸਕਦਾ। ਜਿਸ ਤਰ੍ਹਾਂ ਸਮੁੰਦਰ ਦੀਆਂ ਛੱਲਾਂ ਆਉਂਦੀਆਂ, ਪਾਣੀ ਬਾਹਰ ਆਉਂਦਾ, ਤੇ ਜਿਹੜਾ ਫਿਰ ਸਮੁੰਦਰ ਦੀ ਛੱਲ ਨਾਲ ਰਲ ਜਾਂਦਾ, ਉਹ ਸਮੁੰਦਰ ਵਿੱਚ ਸਮੁੰਦਰ ਹੋ ਜਾਂਦਾ। ਉਹਦਾ ਕੋਈ ਸਮੁੰਦਰ ਦੇ ਪਾਣੀ ਦਾ ਤੇ ਉਹਦਾ ਕੋਈ ਫਰਕ ਨਹੀਂ ਰਹਿ ਜਾਂਦਾ। ਇਸ ਤਰ੍ਹਾਂ ਜਦੋਂ ਆਤਮਾ ਪਰਮਾਤਮਾ ਦੇ ਨੂਰ 'ਚ ਮਿਲ ਜਾਂਦੀ ਹੈ, ਆਤਮਾ ਤੇ ਪਰਮਾਤਮਾ ਦਾ ਕੋਈ ਫਰਕ ਨਹੀਂ ਰਹਿ ਜਾਂਦਾ। ਜਿਸ ਤਰ੍ਹਾਂ ਸਮੁੰਦਰ ਦੁਬਾਰਾ ਛੱਲ ਮਾਰੇ ਤਾਂ ਪਾਣੀ ਬਾਹਰ ਆ ਸਕਦਾ, ਆਪਦੇ ਆਪ ਉਹਦੀ ਕੋਈ ਔਕਾਤ ਨਹੀਂ। ਇਸੇ ਤਰ੍ਹਾਂ ਜੇ ਪਰਮਾਤਮਾ ਚਾਹੇ ਵੀ ਜਦੋਂ ਨੌ ਸੌ ਚੁਰਾਨਵੇਂ ਯੁੱਗ ਚੌਂਕੜੀ ਬਾਅਦ ਮਾਤ ਲੋਕ ਤੇ ਪ੍ਰਗਟ ਹੋਣਾ, ਉਦੋਂ ਆਪਦੇ ਭਗਤਾਂ ਨੂੰ ਫਿਰ ਉਹ ਮਾਤ ਲੋਕ ਤੇ ਜਨਮ ਦੇ ਕੇ ਦੁਬਾਰਾ ਭੇਜਦਾ, ਨਹੀਂ ਤਾਂ ਆਪਦੇ ਨੂਰ ਦੇ ਵਿੱਚ ਸਮਾ ਕੇ ਰੱਖਦਾ। ਜਿੱਥੇ ਉਹ ਫੇਰ ਨਾ ਕੋਈ ਕਢਾਈਆ, ਉੱਥੇ ਨਾ ਕੋਈ ਸ਼ਾਹ ਨਾ ਕੰਗਾਲ, ਏਕਾ ਨੂਰ ਜੋਤ ਰੁਸ਼ਨਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਹੁਕਮ ਇੱਕ ਸੁਣਾਈਆ। ਇਹ ਪਰਮੇਸ਼ਰ ਨੇ ਆਪਾਂ ਨੂੰ ਨਿਹਕਲੰਕ ਅਵਤਾਰ ਦੇ ਰੂਪ ਦੇ ਵਿੱਚ ਆ ਕੇ ਸੁਨੇਹਾ ਦਿੱਤਾ ਵੀ ਆਪਦੇ ਅੰਦਰ ਨੂੰ ਸਾਫ਼ ਕਰ ਲਓ। ਨਿੱਜਰ ਝਰਨਾ ਆਪਣੇ ਅੰਦਰੋਂ ਫੁੱਟੂਗਾ ਜਦੋਂ, ਉਦੋਂ ਪਰਮਾਤਮਾ ਦੇ ਬਖਸ਼ਿਸ਼ਾਂ ਦੀ ਪ੍ਰਾਪਤੀ ਹੋਊਗੀ। ਉਹ ਕਿਵੇਂ ਫੁੱਟਣਾ? ਸਾਹਿਬਾਂ ਨੇ ਆਪਾਂ ਨੂੰ ਦੱਸਿਆ ਵੀ ਪੰਜ ਜਕਾਰੇ ਸੁਬਾਹ ਤੇ ਪੰਜ ਸ਼ਾਮ ਨੂੰ ਲਾਉਣੇ ਆ, ਤੇ ਜੋ ਤੇਤੀ ਨਿਯਮ ਦੱਸੇ ਆ ਉਹਨਾਂ ਤੇ ਆਪਦਾ ਜੀਵਨ ਬਤੀਤ ਕਰਨਾ। ਮੈਂ ਆਪਦੀ ਇੱਕ ਨਿੱਜੀ ਰਾਏ ਦੱਸਣਾ ਚਾਹੁੰਦਾ ਵੀ ਜੇ ਆਪਾਂ ਤੇਤੀ ਨਿਯਮਾਂ ਦੇ ਵਿੱਚੋਂ ਪੰਜ ਵੀ ਗ੍ਰਹਿਣ ਕਰ ਲਈਏ, ਪੰਜ ਵੀ ਅਪਣਾ ਲਈਏ, ਤੇ ਦੂਜੇ ਹੌਲੀ ਹੌਲੀ ਉਹਦੇ ਨਾਲ ਅੱਗੇ ਵਧਣੇ ਸ਼ੁਰੂ ਹੋ ਜਾਂਦੇ ਆ। ਜਿਸ ਤਰ੍ਹਾਂ ਕੋਈ ਸਕੂਲ ਦੇ ਵਿੱਚ ਬੱਚੇ ਦਾ ਪੇਪਰ ਹੁੰਦਾ ਤੇ ਉਹ ਤੇਤੀ ਪਰਸੈਂਟ ਵਾਲਾ ਪਾਸ ਹੁੰਦਾ। ਪਰਮੇਸ਼ਰ ਕਹਿੰਦਾ ਵੀ ਜੇ ਤੂੰ ਮੇਰੇ ਵੱਲ ਇੱਕ ਕਦਮ ਚੱਲ ਕੇ ਆਏਗਾ ਤੇ ਮੈਂ ਤੇਰੇ ਵੱਲ ਸੌ ਕਦਮ ਅੱਗੇ ਚੱਲੂੰਗਾ। ਜੇ ਆਪਾਂ ਇੱਕ ਇੱਕ ਨਿਯਮ ਨੂੰ ਵੀ ਅਪਣਾਉਣਾ ਸ਼ੁਰੂ ਕਰ ਦਈਏ ਤੇ ਪਰਮੇਸ਼ਰ ਦੀਆਂ ਜੋ ਬਖਸ਼ਿਸ਼ਾਂ ਹਨ ਆਪਣੀਆਂ ਝੋਲੀਆਂ ਉਹਦੇ ਨਾਲ ਭਰ ਜਾਣਗੀਆਂ। ਇਹਨਾਂ ਹੀ ਸ਼ਬਦਾਂ ਨਾਲ ਆਪ ਤੋਂ ਖਿਮਾ ਦਾ ਜਾਚਕ ਹਾਂ ਜੀ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।